ਦਿਲਜੀਤ ਦੀ ਜਿਹੜੀ ਫਿਲਮ ਆ, ਉਹਦੇ ਵਿੱਚ ਵੀ ਦੇਖਿਆ ਹੋਣਾ ਕਿ ਆਪਣਾ ਜਿਹੜਾ ਇਹ ਪੂਰਾ ਸੀਨ ਬਣਾ ਕੇ ਦਿਲਜੀਤ ਨੇ ਦਿਖਾਇਆ, ਜਿਹਦੀ ਕਿ ਹਾਲੀਵੁੱਡ ਤੱਕ ਪਛਾਣ ਹੈ। ਅੱਜ ਪੂਰੀ ਦੁਨੀਆ ਨੂੰ ਇਸ ਚੀਜ਼ ਦਾ ਪਤਾ ਕਿ ਭਾਨੇ ਦਾ ਸਟੈਂਡ ਕੀ ਹੈ ਤੇ ਭਾਨੇ ਦਾ ਅੰਦੋਲਨ ਕੀ ਹੁੰਦਾ। ਇਹ ਮਾਫੀਆ ਨੇ ਸਾਰਾ ਪੰਜਾਬ ਬਰਬਾਦ ਕਰਕੇ ਰੱਖਤਾ। ਨੌਜਵਾਨਾਂ ਨੇ ਇੱਕ ਤਾਂ ਪੈਸੇ ਲੈਣੇ ਨੇਗੇ, ਇੱਕ ਚੋਰ ਤੇ ਉੱਤੋਂ ਇੱਕ ਚਤਰਾਈਆਂ।
ਜੀ।
ਹਾਂ, ਉਹ ਮੈਨੂੰ ਪਤਾ ਲੱਗਿਆ ਸਾਡੇ ਮੁੰਡਿਆਂ ਵੱਲੋਂ ਕਿ ਇੱਥੇ ਸਾਡੇ ਨੌਜਵਾਨ ਪੈਸੇ ਲੈਣ ਲਈ ਆਏ ਸੀਗੇ। ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਇਹ ਪੰਜਾਬ ਦੇ ਵਿੱਚ ਮਾਫੀਆ, ਬਹੁਤ ਵੱਡਾ ਮਾਫੀਆ ਚੱਲਿਆ ਹੋਇਆ ਹੈ। ਇਹ ਮਾਫੀਆ ਨੇ ਸਾਰਾ ਪੰਜਾਬ ਬਰਬਾਦ ਕਰਕੇ ਰੱਖਤਾ। ਜਦੋਂ ਸਾਡੇ ਨੌਜਵਾਨ ਪੈਸੇ ਲੈਣ ਆਏ, ਉੱਥੇ ਏਜੰਟ ਨੇ ਸਾਡੇ ਨੌਜਵਾਨਾਂ ਨਾਲ ਬਹੁਤ ਵੱਡੀ ਤਰ੍ਹਾਂ ਤੇ ਮਾਰਨ ਤੱਕ ਜਿਹੜਾ ਏਜੰਟ ਉਤਰਿਆ ਆ, ਬਹੁਤ ਵੱਡੀ ਉਹਨਾਂ ਨਾਲ ਧੱਕਾ ਕੀਤਾ ਗਿਆ। ਇਸ ਕਰਕੇ ਇਹਦੇ ਪ੍ਰਤੀ ਜਿਹੜਾ ਉੱਥੋਂ ਲੜਾਈ ਹੋਈ ਤਾਂ ਪ੍ਰਸ਼ਾਸਨ ਇੱਥੇ ਨੌਜਵਾਨਾਂ ਨੂੰ ਲੈ ਆਇਆ ਸੀਗਾ। ਤੇ ਹੁਣ ਜਿਹੜਾ ਮੈਂ ਪ੍ਰਸ਼ਾਸਨ ਨੂੰ ਇੱਥੇ ਆ ਕੇ ਮਿਲਿਆ, ਪ੍ਰਸ਼ਾਸਨ ਨੇ ਮੈਨੂੰ ਇੱਕੋ ਗੱਲ ਕਹੀ ਆ, ਜਿਹੜੀ ਬਣਦੀ ਕਾਰਵਾਈ ਕਰਾਂਗੇ। ਜੇਕਰ ਬਣਦੀ ਕਾਰਵਾਈ ਏਜੰਟ ਉੱਪਰ ਪ੍ਰਸ਼ਾਸਨ ਨਹੀਂ ਕਰਦਾ ਤਾਂ ਮੇਰਾ ਜਿਹੜਾ ਪ੍ਰੋਟੈਸਟ ਆ ਉਹ ਬਹੁਤ ਵੱਡਾ ਹੋਊਗਾ, ਕਿਉਂਕਿ ਨੌਜਵਾਨਾਂ ਨੇ ਇੱਕ ਤਾਂ ਪੈਸੇ ਲੈਣੇ ਨੇਗੇ, ਇੱਕ ਚੋਰ ਤੇ ਉੱਤੋਂ ਇੱਕ ਚਤਰਾਈਆਂ, ਇੱਕ ਤਾਂ ਪੈਸੇ ਲੈਣੇ ਨੇ, ਉੱਤੋਂ ਇੱਕ ਮਾਰਨ ਤੱਕ ਪਿਆ ਗਿਆ। ਇੱਥੋਂ ਤੱਕ ਵੀ ਪਤਾ ਲੱਗਿਆ ਕਿ ਏਜੰਟ ਕੋਲੇ ਬਹੁਤ ਵੱਡੀ ਮਾਤਰਾ ਦੇ ਵਿੱਚ ਉਹਦੇ ਦਫ਼ਤਰ ਦੇ ਵਿੱਚ ਜਾਅਲੀ ਅਸਲਾ ਵੀ ਸੀਗਾ, ਜਿਹੜਾ ਕਿ ਤੁਹਾਨੂੰ ਮੈਂ ਘੋਖ ਪੜਤਾਲ ਤੋਂ ਕਹਿ ਰਹੇ ਨੇ ਕਿ ਨੌਜਵਾਨ ਜਿਹੜੀਆਂ ਫੁਟੇਜ ਵੀਡੀਓ ਉਹ ਤੁਹਾਨੂੰ ਕੱਲ੍ਹ ਤੱਕ ਦੇਵਾਂਗੇ ਅਸੀਂ। ਜਿਸ ਜਿਸ ਤਰ੍ਹਾਂ ਦਾ ਵੀ ਅੱਗੇ ਪ੍ਰਸ਼ਾਸਨ ਜੇ ਕੋਈ ਕਾਰਵਾਈ, ਹੁਣ ਨੌਜਵਾਨਾਂ ਨੂੰ ਕਹਿੰਦੇ ਵੀ ਅਸੀਂ ਛੱਡਦੇ ਹਾਂ, ਛੱਡਤੇ ਨੌਜਵਾਨ ਹਨਾ, ਪਰ ਜੇ ਕੋਈ ਪ੍ਰਸ਼ਾਸਨ ਨੇ ਉਲਟਾ ਕਾਰਵਾਈ ਸਾਡੇ ਨੌਜਵਾਨਾਂ ਤੇ ਕਰੀ ਤਾਂ ਅਸੀਂ ਮੂੰਹ ਤੋੜਵਾਂ ਦਾ ਜਵਾਬ ਦੇਵਾਂਗੇ। ਸਾਰਾ ਕੁਝ ਦੱਸਾਂਗੇ, ਸਾਰੇ ਪ੍ਰੂਫ ਸਬੂਤ ਲੈ ਕੇ ਆਵਾਂਗੇ, ਕਿਉਂਕਿ ਮੈਨੂੰ ਅਕਸਰ ਹੀ ਇਹ ਗੱਲ ਕਹਿ ਦਿੰਦੇ ਨੇ ਕਿ ਤੂੰ ਆਪਣੇ ਕਾਨੂੰਨ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਾ, ਪਰ ਇੱਥੋਂ ਪਤਾ ਲੱਗੂਗਾ ਪ੍ਰਸ਼ਾਸਨ ਕਿਹਦੇ ਨਾਲ ਖੜਦਾ। ਸਾਨੂੰ ਪ੍ਰਸ਼ਾਸਨ ਤੇ ਅਸੀਂ ਭਰੋਸਾ ਵੀ ਕਰਦੇ ਹਾਂ, ਪਰ ਜੇਕਰ ਸਾਡਾ ਭਰੋਸਾ ਪ੍ਰਸ਼ਾਸਨ ਤੋੜੂਗਾ ਤਾਂ ਅਸੀਂ ਉਹਦਾ ਜਿਹੜਾ ਬਹੁਤ ਵੱਡਾ ਜਿਹੜਾ ਅੰਦੋਲਨ ਵਿੱਢਾਂਗੇ। ਅਸੀਂ ਇਹ ਪੰਜਾਬ ਦੇ ਵਿੱਚੋਂ ਜਿਹੜੀ ਹੋ ਰਹੀ ਠੱਗੀ ਦਾ ਬਿਲਕੁਲ ਇਹਦਾ ਸਫਾਇਆ ਕਰਕੇ ਛੱਡਣਾ। ਤੁਸੀਂ ਇਹਨਾਂ ਨੇ ਹਰ ਵਰਗ ਦੇ ਲੋਕਾਂ ਨੂੰ ਲੁੱਟਿਆ। ਪੱਤਰਕਾਰ ਭਰਾਵਾਂ ਦੇ ਮੇਰੇ ਕੋਲੇ ਬੜੇ ਫੋਨ, ਉਹਨਾਂ ਦੇ ਬੱਚਿਆਂ ਨੂੰ ਲੁੱਟਿਆ, ਪ੍ਰਸ਼ਾਸਨ ਦਾ ਨੂੰ, ਸਾਰੇ ਵਰਗ ਦੇ ਨੂੰ ਇਹਨਾਂ ਚੋਰਾਂ ਨੇ ਲੁੱਟਿਆ। ਇਸ ਕਰਕੇ ਅਸੀਂ ਸਾਰੇ ਵਰਗ ਦੇ ਲੋਕਾਂ ਨੂੰ ਕਹਿੰਦੇ ਆ ਵੀ ਜਿਹੜੀ ਸਾਡੀ ਚੱਲ ਰਹੀ ਹੈ ਲੜਾਈ ਦੇ ਵਿੱਚ ਸਾਥ ਦਿਓ। ਇਹ ਜਿਹੜਾ ਮਾਫੀਆ ਦੀ ਸਾਫ ਸਫਾਈ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਆਪਾਂ ਲੁੱਟ ਤੋਂ ਬਚਾ ਸਕੀਏ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਅਗਲੀ ਜਿਹੜੀ ਕੋਈ ਜਾਣਕਾਰੀ ਹੈ ਮੈਂ ਤੁਹਾਨੂੰ ਬੜਾ ਜਲਦੀ ਦੇਵਾਂਗਾ, ਤੇ ਇਹੀ ਜਿਹੜੀ ਮੈਂ ਤੁਹਾਨੂੰ ਗੱਲ ਇੰਨੀ ਕਹਿਣਾ ਚਾਹੁੰਦਾ। ਹਾਂਜੀ, ਦੱਸੋ ਬਾਈ।
ਭਾਨਾ ਸਾਹਿਬ, ਇੱਕ ਇਹ ਵੀ ਪਤਾ ਲੱਗਿਆ ਉਹ ਬੰਦਾ ਦਾਖਲ ਹੋ ਗਿਆ ਐਮਰਜੈਂਸੀ, ਇਹਨੂੰ ਕਿਵੇਂ ਦੇਖਦੇ ਹੋ?
ਉਹ ਡਰਾਮੇ ਕਰਦੇ ਨੇ, ਇਹ ਡਰਾਮੇਬਾਜ਼। ਜੇ ਕੋਈ ਡਰਾਮੇ ਕਰਦਾ ਹੋਇਆ ਉਹਦਾ ਡਰਾਮਿਆਂ ਦਾ ਆਪਾਂ ਉਹ ਜਿਹੜਾ ਹਜੇ ਮੈਨੂੰ ਇਸ ਚੀਜ਼ ਬਾਰੇ ਕੁਝ ਪਤਾ ਨਹੀਂ ਹੈਗਾ। ਜੇ ਕੋਈ ਇਸ ਤਰ੍ਹਾਂ ਦਾ ਡਰਾਮਾ ਕਰਦਾ ਹੋਇਆ ਤਾਂ ਪ੍ਰਸ਼ਾਸਨ ਨੂੰ ਜਿਹੜੀਆਂ ਮੈਂ ਸਾਰੀਆਂ ਚੀਜ਼ਾਂ ਸਾਰੇ ਸਬੂਤ ਦੇਵਾਂਗਾ। ਬਣਦੀ ਕਾਰਵਾਈ ਇਹਦੇ ਉੱਪਰ ਜਿਹੜਾ ਕੋਈ ਦੇਖਦਾ ਕਿਹੜੀ ਕਾਰਵਾਈ ਪ੍ਰਸ਼ਾਸਨ ਕਰਦਾ। ਧੰਨਵਾਦ।
ਹੁਣ ਪ੍ਰਸ਼ਾਸਨ ਨਾਲ ਤੁਹਾਡੀ ਗੱਲ ਹੋਈ ਹੈ, ਕੀ ਹੋਈ ਹੈ ਜੀ ਹੁਣ?
ਪ੍ਰਸ਼ਾਸਨ ਨਾਲ ਇਹ ਗੱਲ ਹੋਈ, ਮੁੰਡੇ ਉਹਨਾਂ ਨੇ ਛੱਡਤੇ, ਇਹਦੀ ਬਣਦੀ ਕਾਰਵਾਈ ਇਹਦੇ ਉੱਪਰ ਕਰਾਂਗੇ ਅਸੀਂ, ਏਜੰਟ ਉੱਪਰ ਕਰਾਂਗੇ।
ਜੇ ਕਾਰਵਾਈ ਨਹੀਂ ਪੁਲਿਸ ਕਰਦੀ, ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਤੁਹਾਨੂੰ ਪਤਾ ਹੀ ਆ ਆਪਣਾ, ਇਹ ਤਾਂ ਕਿਸੇ ਨੂੰ ਕੋਈ ਨਾਂ ਦੱਸਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਆਪਣੇ ਸੰਘਰਸ਼ ਕਿਸ ਤਰ੍ਹਾਂ ਦੇ ਹੁੰਦੇ ਨੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਜੇਕਰ ਤੁਸੀਂ ਇਹ ਚੀਜ਼ ਦੇਖ ਲਿਓ, ਅਕਸਰ ਹੀ ਵੀ ਜੇ ਅੱਜ ਪੰਜਾਬ ਦੇ ਵਿੱਚ ਜਿਹੜਾ ਮਾਫੀਆ ਦਾ ਸਫਾਇਆ ਕਰਨ ਦੇ ਵਿੱਚ ਤੁਹਾਡੇ ਭਰਾ ਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਉੱਪਰ ਤੱਕ ਨਾਮ ਆਉਂਦਾ, ਇੱਥੇ ਤੱਕ ਹਾਲੀਵੁੱਡ ਤੱਕ ਇਹ ਨਾਮ ਚਲਿਆ ਗਿਆ। ਤੁਸੀਂ ਆ ਪਿਛਲੇ ਦਿਨਾਂ ਦੇ ਵਿੱਚ ਦਲਜੀਤ ਦੀ ਜਿਹੜੀ ਫਿਲਮ ਆ ਉਹਦੇ ਵਿੱਚ ਵੀ ਦੇਖਿਆ ਹੋਣਾ ਕਿ ਆਪਣਾ ਜਿਹੜਾ ਇਹ ਪੂਰਾ ਸੀਨ ਬਣਾ ਕੇ ਦਲਜੀਤ ਨੇ ਦਿਖਾਇਆ, ਜਿਹਦੀ ਕਿ ਹਾਲੀਵੁੱਡ ਤੱਕ ਪਛਾਣ ਹੈ। ਅੱਜ ਪੂਰੀ ਦੁਨੀਆ ਨੂੰ ਇਸ ਚੀਜ਼ ਦਾ ਪਤਾ ਕਿ ਭਾਨੇ ਦਾ ਸਟੈਂਡ ਕੀ ਹੈ ਤੇ ਭਾਨੇ ਦਾ ਅੰਦੋਲਨ ਕੀ ਹੁੰਦਾ, ਸਭ ਨੂੰ ਪਤਾ ਹੀ ਹੈ। ਧੰਨਵਾਦ।